ਚੰਗਾ ਮੰਮੀ, ਮੈਂ ਚੱਲਾਂ ਪਾਰਟੀ ਤੇ ਹੈਂ।
ਅੱਛਾ ਪੁੱਤ, ਕਦੋਂ ਕੁ ਤੱਕ ਆਉਂਗਾ?
ਪਤਾ ਨਹੀਂ ਮੰਮੀ, ਸ਼ਾਇਦ ਲੇਟ ਹੋ ਜਾਵਾਂ। ਮੇਰੀ ਰਾਤ ਦੀ ਰੋਟੀ ਨਾ ਬਣਾਇਓ, ਅਸੀਂ ਬਾਹਰ ਹੀ ਖਾਣ ਦਾ ਪਲਾਨ ਬਣਾਇਆ।
ਚੱਲ ਠੀਕ ਆ ਪੁੱਤ, ਧਿਆਨ ਰੱਖੀ।
ਚੰਗਾ ਮੰਮੀ, ਮੈਂ ਵੀ ਚੱਲੀ।
ਨੀ ਤੂੰ ਕਿੱਥੇ ਚੱਲੀ?
ਲੈ ਦੱਸਿਆ ਤਾਂ ਸੀ ਮੰਮੀ ਕਿ ਮੇਰੇ ਫਰੈਂਡ ਦਾ ਬਰਥਡੇ ਆ, ਅਸੀਂ ਕੁੜੀਆਂ ਕੁੜੀਆਂ ਨੇ ਪਾਰਟੀ ਕਰਨੀ, ਤੇ ਸ਼ਾਇਦ ਮੈਂ ਵੀ ਥੋੜੀ ਲੇਟ ਹੋ ਜਾਵਾਂ ਮੰਮੀ।
ਲੇਟ? ਨੀ ਆ ਕੋਈ ਟਾਈਮ ਆ ਤੁਹਾਡਾ? ਆਉਂਗੀ ਕਿਹਦੇ ਨਾਲ?
ਲੈ ਮੰਮੀ, ਵੀਰੇ ਨੇ ਵੀ ਤਾਂ ਲੇਟ ਹੀ ਹੋਏ ਨਾ, ਇਹ ਆਂਦਾ ਆਂਦਾ ਲੈ ਆਓ ਮੈਨੂੰ।
ਲੈ, ਮੈਨੂੰ ਤਾਂ ਰਾਤ ਨੂੰ ਦਸ ਗਿਆਰਾਂ ਵੱਜ ਜਾਣੇ ਆ, ਤੂੰ ਉਨਾ ਚਿਰ ਬਾਹਰ ਹੀ ਰਹੂੰਗੀ? ਕੋਈ ਲੋੜ ਨਹੀਂ ਕਿਤੇ ਜਾਣ ਦੀ, ਘਰੇ ਬੈਠ। ਕਿੱਦਾਂ ਕਿੱਦਾਂ ਦੇ ਮੁੰਡੇ ਬਾਹਰ ਫਿਰਦੇ ਆ, ਤੁਹਾਨੂੰ ਕੀ ਪਤਾ? ਕੁੜੀਆਂ ਸੇਫ ਨਹੀਂ, ਬਹਿ ਜਾ ਟਿਕ ਕੇ ਘਰੇ।
ਪਰ ਵੀਰੇ।
ਠੀਕ ਕਹਿੰਦਾ ਉਹ, ਕਿਤੇ ਨਹੀਂ ਜਾਣਾ ਤੂੰ। ਆਪਣਾ ਬਚਾਅ ਆਪ ਹੀ ਰੱਖਣਾ ਪੈਣਾ ਭਾਈ, ਨਾ ਕਿਤੇ ਜਾਊਂਗੀਆਂ ਨਾ ਕੁਛ ਗਲਤ ਹੋਊ। ਜਾ ਜਾ ਕੇ ਕੱਪੜੇ ਬਦਲ।
ਅੰਦਰ ਆਓ ਸਾਰੇ। ਆ ਕੀ ਰੋਲਾ ਪਾ ਰਹੇ ਆ ਕੁੜੇ?
ਰੌਲਾ ਕਾਹਦਾ ਬੀਬੀ, ਪਾਰਟੀ ਤੇ ਚੱਲੇ ਆ ਦੋਨੋਂ ਭੈਣ ਭਰਾ, ਦੋਨੋਂ ਕਹਿੰਦੇ ਲੇਟ ਹੋ ਜਾਣਾ। ਚੱਲ ਉਹਦਾ ਤਾਂ ਕੋਈ ਨਾ, ਇਹਦਾ ਲੇਟ ਆਣਾ ਬਣਦਾ ਬੀਬੀ? ਤੁਹਾਨੂੰ ਪਤਾ ਤਾਂ ਹੈ ਅੱਜ ਕੱਲ ਦੇ ਮਾਹੌਲ ਦਾ, ਕੁੜੀਆਂ ਸੇਫ ਆ ਕਿਤੇ?
ਹਾਂ ਬੀਬੀ, ਤੁਹਾਨੂੰ ਕੀ ਪਤਾ ਕਿੱਦਾਂ ਕਿੱਦਾਂ ਦੇ ਮੁੰਡੇ ਫਿਰਦੇ ਆ ਬਾਹਰ, ਘਰੇ ਹੀ ਬੈਠੇ, ਇਹਨਾਂ ਲਈ ਬਾਹਰ ਸੇਫ ਨਹੀਂ।
Party cancel.
ਹੂੰ, ਕਿਹਾ ਸੀ ਨਾ ਮੈਂ। ਚੱਲ ਚੰਗਾ, ਆਇਆ ਮੈਂ।
ਤੇਰੀ ਪੁੱਤਰਾ।
ਮੇਰੀ? ਪਰ ਕਿਉਂ ਬੀਬੀ, ਮੈਂ ਕੀ ਕੀਤਾ?
ਤੂੰ ਆਪ ਤਾਂ ਕਿਹਾ ਕਿ ਅਨਸੇਫ ਆ, ਤਾਂ ਜੋ ਲੋਕ ਅਨਸੇਫ ਬਣਾਉਂਦੇ ਆ ਉਹਨਾਂ ਨੂੰ ਘਰੇ ਰਹਿਣਾ ਚਾਹੀਦਾ। ਕੀ ਗਲਤ ਕਿਹਾ ਮੈਂ? ਤੂੰ ਹੀ ਕਿਹਾ ਨਾ ਬਈ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਮੁੰਡੇ ਫਿਰਦੇ ਆ ਬਾਹਰ, ਫਿਰ ਤੁਸੀਂ ਵੀ ਤਾਂ ਉਹਨਾਂ ਚੋਂ ਹੀ ਇੱਕ ਆ। ਬਾਹਰ ਜਾ ਰਹੇ ਆ, ਪਾਰਟੀ ਕਰਨ ਜਾ ਰਹੇ ਆ, ਤੁਸੀਂ ਵੀ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੇਖੋਗੇ ਹੀ, ਤਾੜੋਗੇ, ਗੰਦੇ ਗੰਦੇ ਕਮੈਂਟ ਕਰੋਗੇ, ਜੋ ਕਿ ਸੱਭਿਅਕ ਇਨਸਾਨ ਹੋਣ ਦੀ ਨਹੀਂ, ਜਾਨਵਰ ਹੋਣ ਦੀ ਨਿਸ਼ਾਨੀ ਆ। ਉਹ ਜਾਨਵਰ ਜਿਹੜੇ ਪਤਾ ਨਹੀਂ ਕਦੋਂ ਖਤਰਨਾਕ ਹੋ ਜਾਣ।
ਤੇ ਪਿੰਜਰੇ 'ਚ ਤਾੜ ਕੇ ਜਾਨਵਰਾਂ ਨੂੰ ਹੀ ਰੱਖਿਆ ਜਾਂਦਾ। ਖਤਰਾ ਤੁਹਾਡੇ ਵਰਗੇ ਮੁੰਡਿਆਂ ਤੋਂ ਆ ਪੁੱਤਰਾ। ਜਿੱਦਣ ਤੁਸੀਂ ਸੁਧਰ ਗਏ ਨਾ, ਨਾ ਤੁਹਾਡੀ ਭੈਣ ਤੇ ਨਾ ਕਿਸੇ ਹੋਰ ਦੀ ਭੈਣ ਅਨਸੇਫ ਹੋਊਗੀ। ਤੇ ਤੂੰ ਕੁੜੇ ਉਹਨੂੰ ਸਮਝਾਉਣ ਦੀ ਬਜਾਏ ਉਹਦੀ ਹਾਂ 'ਚ ਹਾਂ ਮਿਲਾ ਰਹੀ ਆ। ਕੁੜੀਆਂ ਨੂੰ ਸਮਾਜ 'ਚ ਬਾਹਰ ਨਿਕਲਣ ਤੋਂ ਰੋਕਣ ਨਾਲੋਂ ਆਪਣੇ ਮੁੰਡਿਆਂ ਨੂੰ ਅਕਲ ਦੇਣੀ ਸ਼ੁਰੂ ਕਰੋ। ਕੁੜੀਆਂ ਨੂੰ ਘਰਾਂ 'ਚ ਡੱਕ ਕੇ ਤੁਸੀਂ ਆਪਣੇ ਮੁੰਡਿਆਂ ਨੂੰ ਹੋਰ ਸ਼ਾਮਾਂ ਦੇ ਰਹੇ ਹੋ। ਅਖੇ ਉਹਦਾ ਤਾਂ ਕੋਈ ਨਹੀਂ, ਇਹਦਾ ਔਖਾ। ਕਿਉਂ ਬਈ, ਕੀ ਮਾੜਾ ਕਰਤਾ ਇਹਨਾਂ ਨੇ? ਸਮਾਜ 'ਚ ਗੰਦ ਪਾਉਣ ਵਾਲੇ ਇਹ ਤੇ ਬੇੜੀਆਂ ਇਹਨਾਂ ਦੇ ਪੈਰਾਂ 'ਚ। ਜੇ ਰੋਕਣਾ ਸਮਝਾਉਣਾ ਹੈ ਨਾ, ਤਾਂ ਇਹਨਾਂ ਨੂੰ ਸਮਝਾਓ ਕਿ ਕਾਕਾ, ਕੋਈ ਐਦਾਂ ਦਾ ਕੰਮ ਨਾ ਕਰੀ ਜਿਹਦੇ ਕਰਕੇ ਕਿਸੇ ਧੀ ਭੈਣ ਦਾ ਬਾਹਰ ਨਿਕਲਣਾ ਔਖਾ ਹੋ ਜੇ। ਕੁੜੀਆਂ ਨੂੰ ਡੱਕੋ ਨਾ, ਸਗੋਂ ਆਪਣੇ ਮੁੰਡਿਆਂ ਨੂੰ ਸਮਝਾਓ, ਸਿਖਾਓ ਤੇ ਕੁੜੀਆਂ ਬਚਾਓ।